ਜਵਾਈ ਦੇ ਵੱਲੋਂ ਪਹਿਲੀ ਘਰਵਾਲੀ ਦੇ ਹੁੰਦਿਆਂ ਬਗੈਰ ਤਲਾਕ ਲਏ ਦੂਜਾ ਵਿਆਹ ਕਰਵਾ ਲਿਆ ਗਿਆ, ਜਿਸ ਤੋਂ ਬਾਅਦ ਕਿ ਲੜਕੀ ਦੇ ਮਾਤਾ-ਪਿਤਾ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਤੇ ਕਿਹਾ ਗਿਆ ਕਿ ਦੂਜਾ ਵਿਆਹ ਕਰਵਾਉਣ ਵਾਲਾ ਜਵਾਈ ਤੇ ਉਸ ਸਮੇਂ ਜਿਹੜੀ ਨਵੀਂ ਘਰਵਾਲੀ ਉਸ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਦੱਸ ਦਈਏ ਕਿ ਮਾਮਲੇ ਦੀ ਜਾਣਕਾਰੀ ਦਿੰਦਿਆਂ ਵਿਦੇਸ਼ ਰਹਿੰਦੀ ਪੀੜਤ ਲੜਕੀ ਦੇ ਮਾਤਾ-ਪਿਤਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਤੇ ਜਵਾਈ ਦੇ ਵਿਚਕਾਰ ਆਪਸੀ ਕਲੇਸ਼ ਰਹਿਣ ਕਰਕੇ ਅਦਾਲਤ ਦੇ ਵਿੱਚ ਲੜਕੀ ਨੇ ਪਟੀਸ਼ਨ ਪਾਈ ਹੋਈ ਹੈ। ਇਸ ਵਕਤ ਉਹਨਾਂ ਦੀ ਲੜਕੀ ਵਿਦੇਸ਼ ਦੇ ਵਿੱਚ ਹੈ, ਜਿਸ ਦਾ ਫਾਇਦਾ ਚੁੱਕਦਿਆਂ ਜਵਾਈ ਦੇ ਵੱਲੋਂ ਬਗੈਰ ਅਦਾਲਤ ਦੇ ਕਿਸੇ ਫੈਸਲੇ ਤੋਂ ਦੂਜਾ ਵਿਆਹ ਕਰਵਾ ਲਿਆ ਗਿਆ। ਤਸਵੀਰਾਂ ਨੂੰ ਇੰਸਟਾਗ੍ਰਾਮ ਅਕਾਊਂਟ ਤੇ ਪਾਉਣ ਤੋਂ ਇਲਾਵਾ ਲੜਕੀ ਨੂੰ ਸੋਸ਼ਲ ਮੀਡੀਆ ਤੇ ਮੈਸੇਜ ਕਰਕੇ ਕਿਹਾ ਗਿਆ ਹੈ ਕਿ ਉਸ ਦੀ ਨਵੀਂ ਪਤਨੀ ਉਸ ਤੋਂ ਬਹੁਤ ਜ਼ਿਆਦਾ ਸੋਹਣੀ ਹੈ। ਜਦ ਇਸ ਮਾਮਲੇ ਦੇ ਵਿੱਚ ਪੀੜਤ ਲੜਕੀ ਦੇ ਪਤੀ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਸਨੇ ਦੂਜੇ ਵਿਆਹ ਤੋਂ ਹੀ ਇਨਕਾਰ ਕਰ ਦਿੱਤਾ ਹੈ। ਉਸਨੇ ਕਿਹਾ ਕਿ ਉਸਦਾ ਕੋਈ ਦੂਜਾ ਵਿਆਹ ਨਹੀਂ ਹੋਇਆ। ਪਰ ਦੂਜੇ ਪਾਸੇ ਪੀੜਤ ਲੜਕੀ ਦੇ ਮਾਪਿਆਂ ਦੇ ਵੱਲੋਂ ਜਿਸ ਲੜਕੀ ਦੇ ਨਾਲ ਆਪਣੇ ਜਵਾਈ ਦੇ ਵੱਲੋਂ ਵਿਆਹ ਕਰਵਾਏ ਲਏ ਜਾਣ ਤੋਂ ਬਾਅਦ ਇਲਜ਼ਾਮ ਲਗਾਏ ਗਏ ਨੇ ਤੇ ਵੱਲੋਂ ਫੋਨ ਤੇ ਗੱਲਬਾਤ ਕੀਤੀ ਗਈ ਤੇ ਕਿਹਾ ਗਿਆ ਕਿ ਉਹਨਾਂ ਦਾ ਵਿਆਹ ਤਾਂ ਨਹੀਂ ਹੋਇਆ, ਪਰ ਉਹ ਇੱਕ ਸਾਲ ਤੋਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਨੇ। ਤਾਂ ਇਹ ਮਾਮਲਾ ਹੁਣ ਅਦਾਲਤ ਦੇ ਵਿੱਚ ਪਹੁੰਚਿਆ ਤੇ ਵੇਖਣਾ ਹੋਏਗਾ ਕਿ ਆਖਰ ਇਸ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ।
ਬੇਗਮ ਤੇ ਉਹ ਵੀ ਮੈਂ ਵੀਰੇ ਉਹੀ ਕਹਿਣਾ ਚਾਹੁੰਦੀ ਜੋ ਮੇਰੀ ਭੈਣ ਨੂੰ ਇਨਸਾਫ ਦੇ ਦੇਣਾ ਚਾਹੀਦਾ ਵਾ ਕਿ ਉਹ ਮੇਰੀ ਛੇ ਸਾਲ ਦੀ ਕੁੜੀ ਹੈਗੀ ਆ ਇਹ, ਕਿ ਮੇਰੀ ਭੈਣਾਂ ਵਰਗੀ ਆ, ਮੇਰੀ ਧੀ ਵੀ ਆ, ਮੇਰੀ ਲਾਡੋ ਵੀ ਆ।
ਕੀ ਕਹਿਣਾ ਚਾਹੁੰਦੇ ਜੀ?
ਅੱਛਾ, ਹੋਇਆ ਕੀ ਹੈ ਜੀ?
ਕੀ ਹੋਇਆ ਵੀ- ਵੀਰੇ, ਉਹ ਤਲਾਕ ਹੋਇਆ ਨਹੀਂ ਹੈਗਾ, ਬਿਨਾਂ ਮਤਲਬ ਉਹਨੇ ਵਿਆਹ ਕਿਉਂ ਕਰਾਇਆ? ਸਾਨੂੰ ਇਹ ਚਾਹੀਦਾ ਪ੍ਰੂਫ, ਵਿਆਹ ਕਿਉਂ ਕਰਾਇਆ? ਉਹਨੂੰ ਸ਼ਰਮ ਨਹੀਂ ਆਈ ਹੈਗੀ? ਸਾਡੀ ਕੁੜੀ ਵੀ ਹੈਗੀ ਆ, ਕੱਲ ਉਹਦੀ ਵੀ ਭੈਣਾਂ ਹੈਗੀ, ਉਹਦੀ ਗਾਂ ਉਹਦੀਆਂ ਕੁੜੀਆਂ ਹੈਗੀਆਂ ਵਾ, ਸਾਨੂੰ ਕਲਪਣਾ ਹੀ ਆ।
ਤੁਹਾਡੀ ਭੈਣ ਨੇ ਕੋਈ ਮੈਂ ਦੱਸਿਆ ਤੁਹਾਨੂੰ ਜੀ?
ਹਾਂਜੀ, ਮੈਨੂੰ ਹੁਣੀ ਲਾਈਵ ਉਹਦੀ ਫੋਟੋ ਆ ਰਹੀ, ਵੀਡੀਓ ਆ ਰਹੀਆਂ ਉਹਨਾਂ ਦੀਆਂ।
ਉਹਨੇ ਫੋਨ ਆਇਆ। ਹਾਂਜੀ ਹਾਂਜੀ
ਹਾਂਜੀ
ਉਹ 'ਚ ਕੀ ਮੈਸੇਜ ਲਿਖਦਾ ਪਿਆ ਜੀ ਉਹ?
ਹਾਂਜੀ ਵੀਰੇ, ਮੈਨੂੰ ਮਿਲ ਗਈ ਆ। ਤੂੰ ਜੱਸੀ ਆ, ਤੂੰ ਤੂੰ ਤਾਂ ਹੈ ਨਹੀਂ ਸੀ ਇਸ ਕਾਬਲ ਦੀ।
ਇਹ ਜੱਸੀ ਭੈਣ ਦਾ ਨਾਮ ਹੈ ਤੁਹਾਡੀ,
ਹਾਂਜੀ ਹਾਂਜੀ ਰਜਨੀ ਦੇ
ਹਾਂਜੀ, ਮੇਰੀ ਛੋਟੀ ਭੈਣ ਦਾ ਨਾਮ ਜੱਸੀ ਆ।
ਜਿਹਦੇ ਨਾਲ ਮੈਂ ਰਿਹਾ?
ਨਾਲ, ਰਜਨੀ ਦੇ ਨਾਲ।
ਹਾਂਜੀ, ਉਹਨੇ ਜਾਣ ਕੇ ਉਹਨੂੰ ਲੰਬੇ ਪਏ ਦੀ ਫੋਟੋਆਂ ਵੀ ਪਾਈ ਜਾਂਦਾ ਵੇ, ਕਦੇ ਉਹਨੂੰ ਕੁਛ ਚੜਾਉਂਦਾ ਵੇ, ਕਦੇ ਕੁਛ।
ਅਜੇ ਵੀ ਮੈਸੇਜ ਪਾਉਂਦਾ
ਹੁਣ ਕਹਿੰਦੇ ਓਕੇ ਸਿਸਟਰ, ਹੁਣ ਉਹਨੂੰ ਭੈਣ ਘਰ ਵਾਲੀ ਨੂੰ ਸਿਸਟਰ ਵੀ ਬਣਾਤਾ ਹੋਇਆ ਉਹਨੇ।
ਮਤਲਬ ਦੂਜਾ ਵਿਆਹ ਕਰਾ ਲਿਆ ਬਿਨਾਂ ਉਹ ਤੋਂ।
ਹਾਂ, ਉਹਨੂੰ ਪਤਾ ਵੀ ਹੈਗਾ ਜੱਸੀ, ਉਹਨੇ ਜੱਸੀ ਵੀ ਲਿਖਿਆ ਹੋਇਆ, ਹੁਣ ਭੈਣ ਵੀ ਬਣਾਤਾ ਹੋਇਆ। ਜੱਸੀ ਹੁਣ ਭੈਣ ਬਣ ਗਈ ਆ। ਜਦੋਂ ਉਹਨੇ ਧੀ ਜੰਮੀ ਉਦੋਂ ਭੈਣ ਨਹੀਂ ਦਿਖੀ ਸੀ ਉਹਨੂੰ।
ਜੱਸੀ।
ਤੁਸੀਂ ਕੀ ਮੰਗ ਕਰਦੇ ਜੀ?
ਤਾਂ ਹੁਣ ਤੁਹਾਡੀ ਕੀ ਮੰਗ ਕੀ ਹੈ?
ਮੈਂ ਇਹ ਮੰਗ ਕਰਦੀ ਮੇਰੀ ਕੁੜੀ ਨੂੰ ਸਾਫ਼ ਦਿੱਤਾ ਜਾਵੇ ਦੋਨਾਂ ਨੂੰ।
ਠੀਕ ਠੀਕ। ਕੀ ਅੰਮਾ,
ਮੇਰਾ ਨਾਮ ਬਲਵਿੰਦਰ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਜੀ?
ਟਿੱਬਾ ਰੋਡ, ਟਿੱਬਾ ਰੋਡ ਪੁਲਿਸ ਚੌਂਕੀ ਦੇ ਨਜ਼ਦੀਕ ਨਿਊ ਸਟਾਰ ਸਿਟੀ ਦੇ ਰਹਿਣ ਵਾਲੇ ਹਾਂ।
ਅੱਜ ਕਮਿਸ਼ਨਰ ਦਫ਼ਤਰ ਤੁਸੀਂ ਆਏ ਹੋ, ਤੁਹਾਡੇ ਨਾਲ ਇਹ ਬੱਚਾ ਹੈ, ਕੀ ਮਾਮਲਾ ਕੀ ਹੈ, ਕਿੱਦਾਂ ਆਏ ਹੋ ਅੱਜ?
ਮਾਮਲਾ ਇਹ ਦੋ ਹਜ਼ਾਰ ਅਠਾਰਾਂ ਵਿੱਚ ਮੇਰੀ ਲੜਕੀ ਦੀ ਸ਼ਾਦੀ ਹੋਈ ਸੀ ਤੇ ਇੱਕ ਸਾਲ ਬਾਅਦ ਲੜਕੇ ਉਸ ਤੋਂ ਬਾਅਦ ਉਹਨਾਂ ਦਾ ਕਲੇਸ਼ਬਾਜੀ ਰਹਿਣ ਲੱਗ ਪਿਆ, ਚੰਗੀ ਮਾਰਪੀਟ ਹੋਣ ਲੱਗ ਪਈ।
ਹਾਂਜੀ
ਅਸੀਂ ਇਹ ਪੰਚਾਇਤੀ ਫੈਸਲਾ, ਇਹ ਪੰਚਾਇਤੀ ਪੰਚਾਇਤ ਵੀ ਇਕੱਠੀ ਕੀਤੀ ਦੋ ਤਿੰਨ ਵਾਰੀ, ਕੋਈ ਗੱਲਬਾਤ ਨਹੀਂ ਬਣੀ ਜੀ।
ਹਾਂਜੀ।
ਇਹ ਮੇਰੀ ਛੇ ਸਾਲ ਦੀ ਮੇਰੀ ਦੋਹਤੀ ਆ, ਇਹ ਸਾਡੇ ਕੋਲ ਹੀ ਰਹਿੰਦੀ ਆ, ਸਾਡੇ ਕੋਲ ਹੀ ਪੜ੍ਹਦੀ ਆ।
ਅੱਜ ਕੀ ਮਾਮਲਾ ਲੈ ਕੇ ਆਏ ਹੋ ਅੱਜ ਤੁਸੀਂ?
ਵੀ ਸਾਡੀ ਕੋਈ ਕਾਰਵਾਈ ਨਹੀਂ ਹੋਈ, ਅਸੀਂ ਇਸ ਕਰਕੇ ਇੱਥੇ ਉੱਪਰ।
ਹਾਂਜੀ, ਕੀ ਕੀ ਮਾਮਲਾ ਲੈ ਕੇ ਆ ਗਿਆ ਜੀ?
ਮੇਰੇ ਜਵਾਈ ਨੇ ਦੂਜਾ ਵਿਆਹ ਕਰਾ ਲਿਆ ਸੀ, ਸਬੂਤ ਸਾਡੇ ਕੋਲ ਆ, ਅਸੀਂ ਇੱਥੇ ਫੋਟੋਆਂ ਦਿੱਤੀਆਂ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤੁਹਾਡੇ ਜਵਾਈ ਨੇ ਦੂਜਾ ਵਿਆਹ ਕਰਾਇਆ?
ਸਾਨੂੰ ਇੱਦਾਂ ਪਤਾ ਲੱਗਿਆ ਜੀ, ਇੱਧਰ ਉੱਧਰੋਂ ਪਿੰਡੋਂ ਕਾਰਵਾਈ ਕੀਤੀ ਤੇ ਸਾਰੀ ਕਾਰਵਾਈ ਕਰਕੇ ਇਸ ਇਹ- ਇਸ ਚੀਜ਼ ਦਾ ਪਤਾ ਲੱਗਿਆ।
ਸਾਡੇ ਮੁੰਡੇ ਨੇ ਉਹ
ਕੀ ਨਾਮ ਹੈ ਜਵਾਈ ਦਾ, ਕਿੱਥੇ ਦੇ ਰਹਿਣ ਵਾਲਾ ਉਹ? ਹਾਂਜੀ, ਕੀ ਨਾ ਕੀ
ਤੁਹਾਡੇ ਜਵਾਈ ਜਵਾਈ ਦਾ ਕੀ ਨਾਮ ਹੈ ਜੀ?
ਜੀਵਨਪੁਰ ਦਾ।
ਜੀਵਨ ਪਿੰਡ ਦਾ ਜੀ। ਕੀ ਨਾਮ ਕੀ ਹੈ?
ਹਾਂਜੀ, ਤੇ ਉਹਦਾ ਨਾਂ ਹੈ, ਹਾਂਜੀ, ਜਵਾਈ ਦਾ ਨਾਂ ਹੈਗਾ ਸੁਖਵਿੰਦਰਪਾਲ।
ਨਾਮ ਕੀ ਹੈ ਜਵਾਈ ਦਾ ਜੀ ਤੁਹਾਡਾ? ਸੁਖਿੰਦਰਪਾਲ ਜੀ।
ਹਾਂਜੀ, ਉਹਨੇ ਵਿਆਹ ਕਰਾ ਲਿਆ, ਮੇਰੇ ਮੁੰਡੇ ਨੇ ਉਹ ਖੋਲੀ, ਕੀ ਕਹਿੰਦੇ ਆ, ਹਾਂਜੀ, ਤੇ ਉਹਦੇ ਵਿੱਚੋਂ ਸਾਰੀਆਂ ਫੋਟੋਆਂ ਕੁੜੀ ਨਾਲ ਕੋਈ ਲੰਮੇ ਪਏ ਦੀਆਂ ਆ, ਕੋਈ ਬੈਠੇ ਦੀਆਂ ਆ, ਕੋਈ ਮਤਲਬ ਸੰਧੂਰ ਭਰਦੇ ਦੀਆਂ, ਕੋਈ ਹੋਲੀ ਖੇਡਦੇ ਦੀਆਂ, ਮਤਲਬ ਘਰ ਦੀਆਂ, ਨਾਲ ਸੱਸ ਵੀ ਉਹਦੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਨੇ ਵਿਆਹ ਕਰਾ ਲਿਆ? ਮੋਬਾਈਲ ਤੇ।
ਹਾਂ, ਹਾਂਜੀ, ਮੇਰੀ ਕੁੜੀ ਨੂੰ ਹੁਣ ਮੈਸੇਜ ਕੀਤਾ ਵੀ ਤੂੰ ਜੋ ਕਰਨਾ ਕਰ ਸਕਦੀ ਆ ਤੇ ਮੈਂ ਵਿਆਹ ਕਰਾ ਲਿਆ, ਤੇਰੇ ਨਾਲੋਂ ਵਧੀਆ ਮਿਲ ਗਈ ਮੈਨੂੰ।
ਹਾਂਜੀ, ਕੀ ਆਪਣੇ ਕੋਲੋਂ ਹੀ ਮੈਸੇਜ ਲਿਖ ਕੇ ਪਾਉਂਦੇ ਪਿਆ ਜੀ ਉਹ?
ਹਾਂਜੀ ਹਾਂਜੀ, ਆਪਣੇ ਕੋਲੋਂ ਹੀ ਪਾਉਂਦਾ ਪਿਆ, ਕਹਿੰਦਾ ਤੇਰੇ ਨਾਲੋਂ ਸੋਹਣੀ ਮਿਲ ਗਈ ਮੈਨੂੰ ਕੁੜੀ।
ਕੁੜੀ ਨੂੰ ਭੇਜਦਾ ਪਿਆ, ਮੰਨਦਾ ਪਿਆ ਕਿ ਵਿਆਹ ਕਰਾ ਲਿਆ।
ਹਾਂਜੀ, ਮੰਨਦਾ ਮੰਨ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਡੀ ਕੁੜੀ ਛੇ ਸਾਲ ਦੀ ਆ, ਇਹਦਾ ਕੁਛ ਕਰਿਆ ਜਾਵੇ ਤਾਂ ਮੇਰੀ ਕੁੜੀ ਨੂੰ ਜੋ ਸਾਡਾ ਦਿੱਤਾ ਆ, ਸਾਡਾ ਖਾ ਜੋ ਖਰਚਾ ਹੋਇਆ ਉਹ ਸਾਨੂੰ ਦਿੱਤਾ ਜਾਵੇ।
ਕਿਤਨੇ ਛੋਟੀ ਜਿਹੀ ਬੱਚੀ ਹੈ, ਕਿੰਨੇ ਸਾਲ ਦੀ ਬੱਚੀ ਹੈ ਇਹ?
ਹਾਂਜੀ ਹਾਂਜੀ, ਇਹ ਛੇਵੇਂ ਸਾਲ 'ਚ ਲੱਗੀ ਹੋਈ ਆ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਮੈਡਮ, ਤੁਹਾਡਾ ਕੀ ਨਾਮ ਹੈ?
ਮੇਰਾ ਤਨੂ।
ਅੱਛਾ, ਤੁਹਾਡੇ ਅਗੇਂਸਟ ਇੱਕ ਰਜਨੀ ਨਾਂ ਦੀ ਲੇਡੀ ਵੱਲੋਂ ਉਹਦੇ ਪੇਰੈਂਟਸ ਦੀ ਤਰਫੋਂ ਇੱਕ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਉਸ ਦੇ ਘਰ ਵਾਲੇ ਸੁਖਵਿੰਦਰ ਵੱਲੋਂ ਅਹ, ਕਿਸੇ ਲੜਕੀ ਨਾਲ ਦੂਜਾ ਵਿਆਹ ਕਰਵਾ ਲਿਆ ਬਗੈਰ ਤਲਾ- ਤਲਾਕ ਲਏ।
ਹਾਂਜੀ। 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 ਹਾਂਜੀ।
ਕੀ ਤੁਸੀਂ ਸੁਖਵਿੰਦਰ ਨੂੰ ਜਾਣਦੇ ਹੋ?
ਹਾਂਜੀ, ਪੂਰੀ ਤਰ੍ਹਾਂ ਜਾਣਦੀ ਹਾਂ।
ਕਿੰਨੇ ਚਿਰ ਤੋਂ ਜਾਣਦੇ ਹੋ?
ਮੈਨੂੰ ਹੋ ਗਏ ਆ ਤਿੰਨ ਚਾਰ ਕੁ ਮਹੀਨੇ ਹੋ ਗਏ ਆ।
ਤਿੰਨ ਚਾਰ ਮਹੀਨੇ ਹੋ ਗਏ।
ਹਾਂਜੀ।
ਅੱਛਾ, ਤੁਹਾਡਾ ਅਹ, ਜੋ ਲੜਕੀ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਨੇ ਰਜਨੀ ਦੇ ਪੇਰੈਂਟਸ ਵੱਲੋਂ ਕਿ ਤੁਸੀਂ ਵਿਆਹ ਕਰਵਾ ਲਿਆ, ਕੀ ਉਹ ਸੱਚ ਹੈ ਕਿ ਝੂਠ ਹੈ?
ਹਾਂਜੀ। ਹਾਂਜੀ। ਨਹੀਂ, ਬਿਲਕੁਲ ਝੂਠ ਹੈ, ਬਿਲਕੁਲ ਝੂਠ ਹੈ।
ਅੱਛਾ ਜੀ।
ਬਿਲਕੁਲ ਬਿਲਕੁਲ ਹੀ ਝੂਠ ਹੈ, ਕੋਈ ਵਿਆਹ ਨਹੀਂ ਕਰਾਇਆ। ਠੀਕ ਹੈ ਜੀ, ਵੈਸੇ ਅਸੀਂ ਰਹਿ ਰਹੇ ਹਾਂ।
ਹਾਂਜੀ। ਹਾਂਜੀ।
ਠੀਕ ਹੈ ਜੀ, ਹਾਂਜੀ, ਕੋਈ ਵਿਆਹ ਨਹੀਂ ਕਰਾਇਆ। ਦੇਖੋ।
ਕੀ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੇ ਹੋ?
ਹਾਂਜੀ।
ਤੇ ਮੈਡਮ, ਜਿਹੜੀਆਂ ਤੁਹਾਡੀਆਂ ਵੀਡੀਓਜ਼ ਵਗੈਰਾ ਤੁਹਾਡੇ ਮਿਸਟਰ ਸੁਖਵਿੰਦਰ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਆਈਡੀ ਤੇ ਪਾਈਆਂ ਗਈਆਂ, ਉਹਨਾਂ ਦੇ ਵਿੱਚ ਕੀ ਸੱਚਾਈ ਹੈ?
ਹਾਂਜੀ। ਹਾਂਜੀ। ਹਾਂਜੀ, ਉਹ ਮੇਰੀ ਆਈਡੀ ਉਹਦੇ, ਹਾਂਜੀ, ਮੇਰੀ ਆਈਡੀ ਹੈ।
ਤੁਹਾਡੀਆਂ? ਅੱਛਾ ਜੀ।
ਉਹ ਸੁਖਵਿੰਦਰ ਕੋਈ ਫੋਨ ਨਹੀਂ ਯੂਜ਼ ਕਰਦੇ, ਕੋਈ ਕੁਛ ਨਹੀਂ ਕਰਦੇ, ਠੀਕ ਹੈ ਜੀ।
ਜੀ। ਜੀ।
ਮੇਰੇ ਕੋਲ ਫੋਨ ਆ, ਮੈਂ ਹੀ ਆਈਡੀਆਂ ਚ ਮੈਂ ਹੀ, ਮੇਰੀ ਆਈਡੀ ਹੈ ਉਹ ਤੰਨੂ ਵਾਲੀ, ਠੀਕ ਹੈ, ਤੰਨੂ ਵਿੱਕੀ ਵਾਲੀ।
ਜੀ।
ਜੀ,
ਦੇਖੋ, ਇਹ ਆਈਡੀ ਨੂੰ ਮੇਰੇ ਨਾਲ ਹੋ ਗਏ ਤਿੰਨ ਚਾਰ ਮਹੀਨੇ ਐਡ ਹੋਈ ਨੂੰ, ਠੀਕ ਹੈ ਜੀ।
ਠੀਕ ਹੈ ਜੀ।
ਦੇਖੋ, ਜਿਹੜੀ ਵਾਈਫ ਹੁੰਦੀ ਹੈ ਨਾ, ਜਿਸ ਦਿਨ ਆਪਣੇ ਹਸਬੈਂਡ ਨੂੰ ਪਤਾ ਲੱਗਦਾ ਨਾ ਕਿ ਮੇਰਾ ਹਸਬੈਂਡ ਏਦਾਂ ਆ, ਅਦਰਵਾਈਜ਼ ਮੈਨੂੰ ਉਸੇ ਦਿਨ ਹੀ ਮੈਨੂੰ ਮੈਸੇਜ ਕਰਦੀ।
ਜੀ। ਜੀ।
ਜਿਸ ਦਿਨ ਉਹਨੇ ਸਾਡੀਆਂ ਵੀਡੀਓ ਦੇਖੀਆਂ ਸੀ ਨਾ, ਉਸ ਦਿਨ ਹੀ ਮੈਸੇਜ ਕਰਕੇ ਮੈਨੂੰ ਕੁਛ ਤਾਂ ਕੁਛ ਕਹਿੰਦੀ।
ਹਮ
ਇਹਨੇ ਤਿੰਨ ਚਾਰ ਮਹੀਨੇ ਸਾਡੀਆਂ ਵੀਡੀਓ ਦੇਖ ਰਹੀ ਹੈ, ਤਿੰਨ ਚਾਰ ਮਹੀਨਿਆਂ ਬਾਅਦ ਅੱਜ ਇਹਨੇ ਆਹ ਗੱਲ ਕਹਿਤੀ ਕਿ ਮੇਰਾ ਹਸਬੈਂਡ ਵਿਆਹ ਕਰਾ ਕੇ ਰਹਿ ਰਿਹਾ।
ਅਹ
ਮੈਨੂੰ ਇਹ ਸਬੂਤ ਦਿਖਾ ਦਿਓ ਸਾਡਾ ਕੋਈ ਅਸੀਂ ਵਿਆਹ ਕਰਾਇਆ, ਅਸੀਂ ਵਿਆਹ ਨਹੀਂ ਕਰਾਇਆ।
ਤੰਨੂ ਜੀ, ਤੰਨੂ ਜੀ, ਮੇਰਾ ਇੱਕ ਸਵਾਲ ਹੋਰ ਹੈ ਕਿ ਤੁਹਾਨੂੰ ਪਤਾ ਸੀ ਸੁਖਵਿੰਦਰ ਦਾ ਡਿਵੋਰਸ ਕੇਸ ਲੱਗਿਆ ਹੋਇਆ ਕੋਰਟ ਦੇ ਵਿੱਚ?
ਹਾਂਜੀ ਹਾਂਜੀ ਲੱਗ ਹਾਂਜੀ ਹਾਂਜੀ ਪਤਾ ਜੀ, ਪਤਾ।
ਹਾਂ, ਤੇ ਤੁਹਾਨੂੰ ਇਹ ਵੀ ਜਾਣਕਾਰੀ ਹੈ ਕਿ ਉਹਦਾ ਤਲਾਕ ਹੋਇਆ ਜਾਂ ਨਹੀਂ ਹੋਇਆ?
ਤਲਾਕ ਦਾ ਕੇਸ ਲਾਇਆ ਸੀ, ਤਲਾਕ ਹੋ ਜਾਣਾ ਸੀਗਾ, ਠੀਕ ਹੈ ਜੀ। ਉਹ ਪਤਾ ਨੀ ਕੋਈ ਮੰਗ ਕਰਦੇ ਸੀਗੇ ਸਮਾਨ ਦੀ, ਤੇ ਜਿਹੜਾ ਇਹ ਵੀ ਮੈਨੂੰ ਇਹਨਾਂ ਨੇ ਕਿਹਾ ਸੀ, ਕਹਿੰਦੇ ਮੈਂ ਬਾਹਰ ਘੱਲੀ ਸੀਗੀ ਤੇ ਮਤਲਬ ਕਿ ਮੈਂ ਪਤਾ ਨੀ ਤਿੰਨ ਲੱਖ ਰੁਪਇਆ ਲਾਇਆ ਸੀਗਾ, ਇਹਨੂੰ ਘੱਲਿਆ ਸੀ, ਠੀਕ ਹੈ ਜੀ।
ਜੀ। ਜੀ। ਹਾਂ।
ਇਹ ਦੋ ਸਾਲ ਉੱਥੇ ਰਹੀ ਹੈ, ਇਹ ਫਿਰ ਉਸ ਤੋਂ ਇੰਡੀਆ ਆਈ ਹੈ, ਦੋ ਮਹੀਨੇ ਆਪਣੇ ਪੇਕੇ ਪਰਿਵਾਰ 'ਚ ਹੀ ਰਹੀ ਆ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਜਦੋਂ ਇਹ ਲੈਣ ਜਾਂਦਾ ਸੀ ਤੇ ਇਹ ਕਹਿ ਦਿੰਦੀ ਸੀਗੀ ਵੀ ਮੇਰਾ ਤੇਰੇ ਨਾਲ ਕੋਈ ਲਿੰਕ ਨਹੀਂ ਹੈਗਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈ।
ਜੀ।
ਕਹਿੰਦੇ ਸੀ ਘਰ ਚੱਲ, ਕਹਿੰਦੀ ਮੇਰਾ ਕਿਹੜਾ ਘਰ ਆ, ਮੇਰਾ ਕੋਈ ਘਰ ਬਾਰ ਨਹੀਂ ਹੈਗਾ, ਜੇ ਤੂੰ ਮੈਨੂੰ ਜ਼ਬਰਦਸਤੀ ਲੈ ਕੇ ਜਾਏਗਾ ਕਿ ਮੈਂ ਫਾਹ ਲੈ ਲੈਣਾ ਘਰੇ, ਕਿ ਮੈਂ ਰਹਿਣਾ ਨਹੀਂ ਹੈਗਾ ਤੇਰੇ ਨਾਲ।
ਜੀ।
ਕੁੜੀ ਆਪਣੀ ਲੈ ਗਈ ਸੀਗੀ, ਇਹ ਪੰਚਾਇਤ ਹੋਈ ਸੀ, ਨਾਲੇ ਘਰੇ ਕੁੜੀ ਲੈ ਗਈ ਸੀਗੀ।
ਠੀਕ ਹੈ ਜੀ।
ਇਹ ਉਸ ਤੋਂ ਬਾਅਦ ਚੋਂ ਇਹ ਬਾਹਰ ਚੱਲ ਗਈ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਇਹਦਾ ਸੋਨੂ ਬ੍ਰਦਰ ਆ, ਉਹਨੇ ਫੋਨ ਕਰਕੇ ਦੱਸੀਆਂ ਸੀ ਗੱਲਾਂ ਕਿ ਜੀਜਾ ਜੀ ਵੀ ਮੇਰੀ ਭੈਣ ਦੀ ਗੱਲਬਾਤ ਕਿਤੇ ਬਾਹਰਲੇ ਮੁੰਡੇ ਨਾਲ ਆ, ਵੀ ਉਹਨੇ ਚਾਲੀ ਹਜ਼ਾਰ ਰੁਪਈਆ ਦੇ ਅਕਾਊਂਟ 'ਚ ਪਾਇਆ ਆ, ਵੀ ਇਹ ਉਹਦੇ ਨਾਲ ਰਹਿੰਦੀ ਆ, ਵੀ ਤੈਨੂੰ ਇਹ ਤੇਰੇ ਨਾਲ ਨਹੀਂ ਰਹਿਣਾ। ਇਹਨੇ ਬਾਹਰੋਂ ਪੈਸੇ ਮੰਗਾਏ ਚਾਲੀ ਹਜ਼ਾਰ ਰੁਪਏ, ਉਸ ਤੋਂ ਬਾਅਦ ਇਹਨੇ ਕੇਸ ਡਿਵੋਰਸ ਦਾ ਲਾਤਾ।
ਅੱਛਾ ਜੀ।
ਸਾਰੀਆਂ ਗੱਲਾਂ ਮੁੰਡੇ ਤੇ ਇਹਨੇ ਸਾਰਾ ਕੁਝ ਝੂਠ ਕੀਤਾ ਵੀ ਨਸ਼ਾ ਪੱਤਾ ਕਰਦਾ। ਦੇਖੋ, ਮੈਨੂੰ ਚਾਰ ਮਹੀਨੇ ਤੋਂ ਮੈਂ ਜਾਣਦੀ ਆ ਉਹਨੂੰ, ਕੋਈ ਮੁੰਡਾ ਨਸ਼ਾ ਪੱਤਾ ਨਹੀਂ ਕਰਦਾ, ਕੋਈ ਏਦਾਂ ਦਾ ਨਹੀਂ।
ਹਾਂ।
ਬਹੁਤ ਵੈਰੀ ਨਾਈਸ ਫੈਮਿਲੀ ਹੈ, ਬਹੁਤ ਅੱਛੀ ਫੈਮਿਲੀ ਹੈ, ਏਦਾਂ ਦਾ ਕੁਛ ਨਹੀਂ ਹੈਗਾ, ਠੀਕ ਹੈ ਜੀ।
ਹਾਂ।
ਬਹੁਤ ਝੂਠ ਲਾ ਰਹੀ ਹੈ। ਮੈਂ ਕਹਿੰਦੀ ਏਦਾਂ ਦੇ ਤਾਂ ਮਿਲਦੇ ਨਹੀਂ ਮੁੰਡੇ, ਇਹ ਬਿਨਾਂ ਗੱਲ ਤੋਂ ਨਸ਼ਾ, ਕੋਈ ਕੋਈ ਕੁਛ ਨਹੀਂ ਹੈਗਾ ਮੁੰਡੇ ਨੂੰ, ਠੀਕ ਹੈ ਜੀ।
ਅਹ ਤਨੂ ਜੀ, ਮੇਰਾ ਮੇਰਾ ਇੱਕ ਸਵਾਲ ਹੈ।
ਹਾਂਜੀ
ਤੁਸੀਂ ਪਰਸੋਂ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ, ਉਦੋਂ ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਅਹ, ਤੁਸੀਂ ਸੁਖਵਿੰਦਰ ਨਾਲ ਇੱਕ ਸਾਲ ਤੋਂ ਰਹਿ ਰਹੇ ਹੋ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ।
ਹਾਂਜੀ ਹਾਂਜੀ। ਨਹੀਂ, ਇੱਕ ਸਾਲ ਨਹੀਂ ਰਹਿ ਰਹੇ ਹੈਗੇ, ਚਾਰ ਮਹੀਨੇ ਹੋ ਗਏ ਆ, ਠੀਕ ਹੈ ਜੀ।
ਹਾਂ।
ਓਦਾਂ ਕੰਮ ਕਰਦਿਆਂ ਨੂੰ ਸਾਨੂੰ ਇੱਕ ਸਾਲ ਹੋ ਗਿਆ, ਜਾਣਦੇ ਸੀਗੇ ਅਸੀਂ ਕੰਮ, ਤੁਹਾਨੂੰ ਵੀਡੀਓ ਦਿਖਾ ਦਾਂਗੇ।
ਜੀ ਜੀ। ਜੀ।
ਓਦਾਂ ਅਸੀਂ ਇੱਕ ਸਾਲ ਤੋਂ ਹੀ ਕੰਮ ਵਗੈਰਾ ਕਰਦੇ ਸੀ, ਇਕੱਠੇ ਸੀਗੇ, ਮਤਲਬ ਅਸੀਂ ਰਿਲੇਸ਼ਨ 'ਚ, ਮਤਲਬ ਕਿ ਲਿਵ ਰਿਲੇਸ਼ਨ 'ਚ ਤਿੰਨ ਚਾਰ ਮਹੀਨਿਆਂ ਤੋਂ ਆ।
ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਇਹ ਆ। ਅਸੀਂ ਨਾਲ ਮਤਲਬ ਕਿ ਜਦੋਂ ਸਾਡੀ ਗੱਲਬਾਤ ਹੋਈ ਹੈ ਨਾ, ਅਸੀਂ ਉਹਦਾ ਰਿਲੇਸ਼ਨ ਮਤਲਬ ਕਿ ਜੀਵਨ 'ਚ ਚਾਰ ਮਹੀਨੇ ਹੋ ਗਏ ਸਾਨੂੰ ਰਹਿੰਦਿਆਂ ਨੂੰ, ਜਾਣਦੇ ਨੂੰ ਸਾਨੂੰ ਇੱਕ ਸਾਲ ਹੋ ਗਿਆ।
ਜੀ ਜੀ। ਚਲੋ ਚਲੋ, ਮੈਂ ਤੁਹਾਡਾ ਇਹ ਬਿਆਨ ਜਿਹੜਾ ਵੀ ਨਾ ਤੁਹਾਡਾ ਇਹ ਬਿਆਨ ਮੰਨਾਂ ਜੀ ਇਸ ਇਸੇ ਚੀਜ਼ ਨੂੰ।
ਹਾਂਜੀ ਹਾਂਜੀ ਜੀ, ਏਦਾਂ ਦੀ ਕੋਈ ਗੱਲਬਾਤ ਨਹੀਂ ਹੈ, ਕੋਈ ਮੈਰਿਜ ਨਹੀਂ ਕੀਤੀ।
ਠੀਕ।
ਮੈਂ ਤੇ ਝੂਠਾ ਇਹਨਾਂ ਨਾਮ ਲਾਇਆ ਆ, ਠੀਕ ਆ ਜੀ। ਇਹਨਾਂ ਨੇ ਕੋਈ ਸਬੂਤ ਹੈਗਾ ਤਾਂ ਮੈਨੂੰ ਲਿਆ ਕੇ ਰੱਖੋ।
ਜੀ।
ਏਦਾਂ ਤਾਂ ਇਹ ਸਾਰੀ ਦੁਨੀਆ ਏਦਾਂ ਰਹਿੰਦੀ ਫਿਰਦੀ ਹੈ। ਦੁੱਧ ਦਾ ਧੋਤਾ ਦੱਸੋ ਇੱਥੇ ਕੌਣ, ਇੱਥੇ ਤਾਂ ਇੱਕ ਜਾਣੇ ਆ ਸਾਡੇ ਕੇ ਬਾਹਰ ਵੀ ਦੋ ਦੋ ਰੱਖੀ ਬੈਠੇ ਆ। ਉਹ ਤੁਹਾਨੂੰ ਪਤਾ ਉੱਥੇ ਬਾਹਰ ਕੀ ਕਰਦੀ ਪਈ ਆ? ਉਹ ਸਾਨੂੰ ਨਹੀਂ ਨਾ ਪਤਾ, ਸਾਨੂੰ ਕੀ ਪਤਾ ਉੱਥੇ ਬਾਹਰ ਕੀ ਕਰਦੀ ਹੈ ਕੀ ਨਹੀਂ।
ਹੂੰ।
ਇੱਥੇ ਲੁੱਟ ਪੁੱਟ ਕੇ ਮੁੰਡਿਆਂ ਨੂੰ ਜਾ ਕੇ ਉੱਥੇ ਬਹਿ ਜਾਂਦੀਆਂ। ਚਾ ਮੁੰਡਾ ਇੰਨੇ ਤਰ੍ਹਾਂ ਗਰੀਬ ਘਰ ਦਾ ਮੁੰਡਾ, ਇੰਨਾ ਸਾਊ, ਇੰਨਾ ਨਾਈਸ ਮੁੰਡਾ ਜਿਹੜਾ ਇਹਨੇ ਲੁੱਟ ਪੁੱਟ ਕੇ ਮੁੰਡੇ ਨੂੰ ਸਾਰਾ ਚੱਲ ਗਈ ਇਹ ਬਾਹਰ। ਦੱਸੋ।
ਸੁਖਵਿੰਦਰ ਜੀ ਕਿਉਂ ਨਹੀਂ ਸਾਹਮਣੇ ਆ ਰਹੇ?
ਆਉਗੇ ਜੀ, ਆਉਗੇ, ਉਹ ਵੀ ਤੁਹਾਡੇ ਨਾਲ ਸਾਹਮਣੇ ਆਉਗੇ, ਮੈਂ ਗੱਲ ਕਰਵਾਉਂਗੀ ਉਹਨਾਂ ਨਾਲ ਵੀ, ਠੀਕ ਹੈ ਜੀ।
ਚਲੋ ਠੀਕ ਹੈ ਜੀ, ਕਰਵਾਓ ਉਹਨਾਂ ਨਾਲ ਜੀ।
ਹਾਂਜੀ, ਬਟ ਜੋ ਵੀ ਇਹਨਾਂ ਨੇ ਲਾਏ ਆ ਨਾ, ਜੋ ਵੀ ਇਹਨਾਂ ਨੇ ਕੀਤਾ, ਸਾਰਾ ਕੁਝ ਝੂਠ ਆ, ਠੀਕ ਆ। ਮੇਰੀ ਇਹਨਾਂ ਨੇ ਅਖਬਾਰ ਤੇ ਫੋਟੋ ਲਾਈ, ਬਿਨਾਂ ਗੱਲ ਤੋਂ ਲਾਈ ਆ। ਇਹਦੇ ਵਿੱਚ ਮੈਂ ਵੀ ਐਕਸ਼ਨ ਲਵਾਂਗੀ, ਠੀਕ ਆ। ਮੈਂ ਵੀ ਮੀਡੀਆ ਸਾਹਮਣੇ ਆਉਂਗੀ, ਮੈਂ ਵੀ ਆਪਣੇ ਬਿਆਨ ਦਊਂਗੀ, ਠੀਕ ਆ ਜੀ।
ਹਾਂ, ਆਉਣਾ ਚਾਹੀਦਾ ਜੀ, ਪੱਖ ਰੱਖਣਾ ਚਾਹੀਦਾ ਬਿਲਕੁਲ ਜੀ।
ਮੈਂ ਵੀ ਕਰੂੰਗੀ ਵੀ ਮੇਰਾ ਇਹਨਾਂ ਨੇ ਕੀ ਸਬੂਤ ਆ, ਦੱਸੋ ਵੀ ਅਸੀਂ ਉੱਦਾਂ ਰਹਿ ਰਹੇ ਆ, ਕੋਈ ਵਿਆਹ ਨਹੀਂ ਕਰਾਇਆ, ਕੋਈ ਕੁਛ ਨਹੀਂ। ਇਹਨਾਂ ਨੇ ਬਿਨਾਂ ਗੱਲ ਤੋਂ ਮੈਨੂੰ ਬਦਨਾਮ ਕਰਾਇਆ, ਜਿਹੜਾ ਉਹ ਚੂੜਾ ਆ, ਠੀਕ ਆ ਜੀ। ਅਸੀਂ ਮਤਲਬ ਕਿ ਮੈਂ ਆਪਣੇ ਸ਼ੌਕ ਨਾਲ, ਮੈਂ ਤੁਹਾਨੂੰ ਵੀਡੀਓ ਭੇਜ ਦੂੰਗੀ, ਮੇਰੇ ਗਰੁੱਪ ਦੇ ਵਿੱਚ ਪੁੱਛ ਲਿਓ, ਠੀਕ ਆ।
ਜੀ।
ਮੈਂ ਡਾਂਸ ਦੇ ਵਿੱਚ ਮੈਂ ਪਾਉਣੀ ਪਾਉਣੀ ਆ, ਸਾਡੀਆਂ ਹਰ ਕੁੜੀਆਂ, ਅੱਧੀਆਂ ਕੁੜੀਆਂ ਚੂੜਾ ਪਾ ਲੈਂਦੀਆਂ ਸੀ, ਕਿਉਂਕਿ ਸਾਡਾ ਕੰਮ ਹੀ ਆ, ਅਸੀਂ ਡਾਂਸ ਦੇ ਵਿੱਚ ਪਾ ਲੈਂਦੇ ਆ।
ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ
ਅਸੀਂ ਮੇਕਅਪ ਸਾਡੇ ਓਦਾਂ ਹੀ ਮੂੰਹ ਤੇ ਹੋਇਆ ਹੁੰਦਾ ਆ, ਠੀਕ ਆ।
ਜੀ ਜੀ
ਅਸੀਂ ਇਕੱਠੇ ਰਹਿੰਦੇ ਸੀ, ਕੰਮ ਕਰਦੇ ਸੀ, ਪਾ ਲੈਂਦੇ ਸੀਗੇ।
ਚਲੋ ਠੀਕ ਹੈ ਜੀ।
ਇਹਦੇ ਵਿੱਚ ਕਰ ਰਹੇ ਆ, ਇਹਨਾਂ ਨੇ ਸੋਚ ਲਿਆ ਵਿਆਹ।